ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਬਹੁਤ ਕਾਮਨ ਪ੍ਰੋਬਲਮ ਬਾਰੇ ਗੱਲ ਕਰਨ ਜਾ ਰਹੇ ਹਾਂ। ਇਹ ਚੀਜ਼ ਹੈ ਬਹੁਤ ਛੋਟੀ ਆ, ਪਰ ਲੋਕਾਂ ਦੀ ਜ਼ਿੰਦਗੀ 'ਚ ਇੱਕ ਬਹੁਤ ਬੜਾ ਮਸਲਾ ਬਣ ਕੇ ਇਹ ਅੜ ਜਾਂਦੀ ਆ। ਹੈ ਚੀਜ਼ ਬਹੁਤ ਕਾਮਨ ਆ, ਹਰ ਕੋਈ ਬੰਦੇ ਦੀ ਜ਼ਿੰਦਗੀ 'ਚ ਇਹ ਚੀਜ਼ ਆ, ਮੇਰੀ ਲਾਈਫ 'ਚ ਵੀ ਆ। ਹੁਣ ਅਕਸਰ ਆਪਾਂ ਇਹ ਨਿੱਕੀ ਜੀ ਪ੍ਰੋਬਲਮ ਬਾਰੇ ਸੋਚ ਸੋਚ ਕੇ ਹੀ ਆਪਦੀ ਸਾਰੀ ਉਮਰ ਕੱਢ ਦਿੰਦੇ ਆ। ਜ਼ਿਆਦਾਤਰ ਲੋਕਾਂ ਤੋਂ ਤਾਂ ਇਹੀ ਚੀਜ਼ ਓਵਰਕਮ ਨਹੀਂ ਹੁੰਦੀ, ਉਹ ਸਾਰੀ ਉਮਰ ਇਹੀ ਸੋਚੀ ਜਾਂਦੇ ਨੇ ਵੀ ਲੋਕ ਸਾਡੇ ਬਾਰੇ ਕੀ ਸੋਚਦੇ ਨੇ, ਕੌਣ ਸਾਡੇ ਬਾਰੇ ਚੰਗਾ ਬੋਲਦਾ, ਕੌਣ ਸਾਡੇ ਬਾਰੇ ਮਾੜਾ ਬੋਲਦਾ, ਕੌਣ ਸਾਡੇ ਪਿੱਠ ਪਿੱਛੇ ਗੱਲਾਂ ਕਰਦਾ, ਕੌਣ ਸਾਡੇ ਉੱਤੇ ਚੁਗਲੀਆਂ ਕਰਦਾ। ਚੰਗਾ ਤੇ ਮਾੜਾ ਦੁਨੀਆ ਤੇ ਹਮੇਸ਼ਾ ਰਹੂਗਾ, ਇਹ ਚੀਜ਼ ਆਪਾਂ ਕਦੇ ਪ੍ਰੀਵੈਂਟ ਨਹੀਂ ਕਰ ਸਕਦੇ। ਮਾੜੇ ਲੋਕ ਤੇ ਮਾੜੀਆਂ ਚੀਜ਼ਾਂ ਦੁਨੀਆ ਤੇ ਹਮੇਸ਼ਾ ਰਹਿਣਗੀਆਂ, ਪਰ ਇਹ ਚੀਜ਼ ਮੈਟਰ ਕਰਦੀ ਆ ਵੀ ਤੁਸੀਂ ਉਹਨੂੰ ਕਿਵੇਂ ਰਿਐਕਟ ਕਰਦੇ ਹੋ, ਤੁਹਾਡਾ ਅਟੈਂਸ਼ਨ ਕਿਹੜੀ ਚੀਜ਼ ਪਾਸੇ ਜਾਂਦਾ, ਤੁਹਾਡਾ ਅਟੈਂਸ਼ਨ ਕਿਹੜੀ ਚੀਜ਼ ਉੱਤੇ ਆ। ਹੁਣ ਜੇ ਤੁਸੀਂ ਮਾੜੀ ਚੀਜ਼ਾਂ ਉੱਤੇ ਫੋਕਸ ਕਰੀ ਜਾਓਗੇ ਨਾ, ਤਾਂ ਉਹ ਚੀਜ਼ਾਂ ਹੋਰ ਤੁਹਾਡੀ ਜ਼ਿੰਦਗੀ 'ਚ ਆਉਣਗੀਆਂ, ਓਨਾ ਜ਼ਿਆਦਾ ਤੁਹਾਨੂੰ ਮਾੜੀਆਂ ਚੀਜ਼ਾਂ ਦਿਖਣਗੀਆਂ, ਓਨਾ ਜ਼ਿਆਦਾ ਤੁਸੀਂ ਉਹ ਚੀਜ਼ਾਂ ਆਪਦੇ ਵੱਲ ਖਿੱਚਦੇ ਹੋ। ਇਹ ਇੱਕ ਇੱਦਾਂ ਦੀ ਐਗਜ਼ਾਮਪਲ ਹੋ ਜਾਂਦੀ ਆ ਜਿਵੇਂ ਜੇ ਕੋਈ ਬੰਦਾ ਤੁਹਾਡੇ ਦਰਾਂ ਮੂਹਰੇ ਕੂੜਾ ਰੱਖ ਜਾਂਦਾ, ਉਹ ਕੂੜੇ ਨੂੰ ਚੱਕ ਕੇ ਤੁਸੀਂ ਅੱਗੇ ਡਰਾਇੰਗ ਰੂਮ 'ਚ ਲਿਆ ਕੇ ਰੱਖ ਦਿੰਦੇ ਹੋ। ਹੁਣ ਆਪਾਂ ਇੱਦਾਂ ਥੋੜ੍ਹੀ ਕਰਨਾ, ਸਾਰੀ ਗੱਲ ਤੁਹਾਡੇ ਮਾਈਂਡਸੈਟ ਉੱਤੇ ਆ। ਦੁਨੀਆ ਉੱਤੇ ਸਭ ਤੋਂ ਪਹਿਲੀ ਚੀਜ਼ ਤਾਂ ਆਪਾਂ ਨੂੰ ਇਹ ਸਮਝਣੀ ਪੈਂਦੀ ਆ, ਜੋ ਕਿ ਬਹੁਤ ਔਖੀ ਆ, ਵੀ ਦੁਨੀਆ ਉੱਤੇ ਮਾੜੀਆਂ ਚੀਜ਼ਾਂ ਹਮੇਸ਼ਾ ਰਹਿਣਗੀਆਂ, ਆਪਾਂ ਕਦੇ ਇਹ ਚੀਜ਼ ਪ੍ਰੀਵੈਂਟ ਨਹੀਂ ਕਰ ਸਕਦੇ ਹੈਗੇ। ਦੂਸਰੀ ਗੱਲ ਇਹ ਆ ਵੀ ਲੋਕ ਕੀ ਸੋਚਦੇ ਨੇ, ਜੇ ਤੁਸੀਂ ਇਹੀ ਚੀਜ਼ ਸੋਚਦੇ ਰਹਿ ਜਾਂਦੇ ਹੋ ਤਾਂ ਤੁਸੀਂ ਆਪਦੀ ਸਾਰੀ ਉਮਰ ਇਹ ਚੀਜ਼ ਵੇਸਟ ਕਰ ਜਾਂਦੇ ਹੋ। ਇਹ ਚੀਜ਼ ਕਦੇ ਬਦਲ ਨਹੀਂ ਸਕਦੀ, ਨਾ ਤੁਹਾਨੂੰ ਇਹ ਚੀਜ਼ ਉੱਤੇ ਕਦੇ ਕੰਟਰੋਲ ਮਿਲ ਸਕਦਾ। ਇਹ ਤੁਹਾਡੇ ਆਊਟ ਆਫ ਕੰਟਰੋਲ ਆ। ਤੁਹਾਡੇ ਕੰਟਰੋਲ ਵਿੱਚ ਤੁਹਾਡਾ ਆਪਦਾ ਧਿਆਨ ਆ, ਤੁਹਾਡਾ ਧਿਆਨ ਕਿਹੜੇ ਪਾਸੇ ਜਾਂਦਾ। ਜ਼ਿੰਦਗੀ 'ਚ ਇੱਦਾਂ ਦੀਆਂ ਬਹੁਤ ਚੀਜ਼ਾਂ ਆਉਣਗੀਆਂ ਜੋ ਤੁਹਾਨੂੰ ਆਪਦੀ ਮੰਜ਼ਿਲ ਤੋਂ ਭਟਕਾਉਣਗੀਆਂ, ਇੱਦਾਂ ਦੇ ਬਹੁਤ ਲੋਕ ਆਉਣਗੇ। ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਐਗਜ਼ਾਮਪਲ ਦਿੰਨਾ ਹਨਾ, ਇਹ ਚੀਜ਼ ਨੂੰ ਇੱਕ ਐਗਜ਼ਾਮਪਲ ਤੌਰ ਤੇ ਲਿਓ। ਹੁਣ ਤੁਸੀਂ ਕਿਤੇ ਜਾਣਾ, ਆਪਦੇ ਰਾਹ ਤੇ ਹੋ ਤੇ ਜਾਂਦੇ ਜਾਂਦੇ ਤੁਹਾਨੂੰ ਕੁੱਤੇ ਭੌਂਕਣ ਲੱਗ ਜਾਂਦੇ ਨੇ, ਤੁਸੀਂ ਵੱਟਾ ਚੱਕ ਕੇ ਉਹ ਹੁਣ ਕੁੱਤਿਆਂ ਦੇ ਮਾਰਨ ਲੱਗ ਜਾਂਦੇ ਹੋ। ਜਿੰਨਾ ਜ਼ਿਆਦਾ ਤੁਸੀਂ ਉਹਨਾਂ ਦੇ ਵੱਟੇ ਮਾਰੋਗੇ, ਉਨਾ ਜ਼ਿਆਦਾ ਉਹਨਾਂ ਨੂੰ ਹੋਰ ਜ਼ਿਆਦਾ ਪ੍ਰਵੋਕ ਕਰੋਗੇ, ਓਨਾ ਜ਼ਿਆਦਾ ਉਹ ਹੋਰ ਤੁਹਾਨੂੰ ਭੌਂਕਣਗੇ। ਤੁਸੀਂ ਇਹੀ ਕੰਮ 'ਚ ਰਹਿ ਜਾਣਾ, ਤੁਸੀਂ ਆਪਦਾ ਟਾਈਮ ਉਹ ਚੀਜ਼ ਉੱਤੇ ਵੇਸਟ ਕਰੀ ਜਾਣਾ। ਤੁਹਾਡੇ ਮਨ 'ਚੋਂ ਇਹ ਗੱਲ ਨਿਕਲ ਜਾਣੀ ਆ ਵੀ ਤੁਸੀਂ ਟਾਈਮ ਸਿਰ ਪਹੁੰਚਣਾ। ਕਹਿਣ ਦਾ ਮਤਲਬ ਇਹ ਆ, ਜ਼ਿੰਦਗੀ 'ਚ ਹਮੇਸ਼ਾ ਆਪਦੀ ਮੰਜ਼ਿਲ ਉੱਤੇ ਫੋਕਸ ਰੱਖੋ। ਜਿੰਨੇ ਵੀ ਨੈਗੇਟਿਵ ਲੋਕ ਤੁਹਾਨੂੰ ਜ਼ਿੰਦਗੀ 'ਚ ਰੋਕਣ ਦੀ ਕੋਸ਼ਿਸ਼ ਕਰਨਗੇ, ਜੇ ਉਹਨਾਂ ਦੀ ਨੈਗੇਟਿਵਿਟੀ ਉੱਤੇ ਤੁਸੀਂ ਫੋਕਸ ਕਰੀ ਜਾਂਦੇ ਹੋ ਤਾਂ ਤੁਸੀਂ ਆਪਦੀ ਮੰਜ਼ਿਲ ਤੱਕ ਕਦੇ ਨਹੀਂ ਪਹੁੰਚ ਸਕੋਗੇ। ਉਹਨਾਂ ਦੀ ਜਿਹੜੀ ਨੈਗੇਟਿਵਿਟੀ ਆ ਨਾ, ਉਹ ਉਹਨਾਂ ਦੀ ਕਮਜ਼ੋਰੀ ਆ। ਲੋਕ ਤੁਹਾਨੂੰ ਜ਼ਿੰਦਗੀ 'ਚ ਧੋਖੇ ਵੀ ਦੇਣਗੇ। ਜੇ ਕੋਈ ਬੰਦਾ ਤੁਹਾਨੂੰ ਧੋਖਾ ਦਿੰਦਾ, ਉਹ 'ਚ ਤੁਹਾਡਾ ਕੋਈ ਕਸੂਰ ਨਹੀਂ, ਉਹ ਧੋਖਾ ਉਸ ਬੰਦੇ ਦੀ ਕਮਜ਼ੋਰੀ ਦਾ ਨਤੀਜਾ ਸੀਗਾ। ਹੁਣ ਜਾਂ ਤੁਸੀਂ ਉਹ ਚੀਜ਼ ਨੂੰ ਛੱਡ ਸਕਦੇ ਹੋ ਜਾਂ ਉਹ ਤੁਹਾਨੂੰ ਚੀਜ਼ ਅੰਦਰੋਂ ਖਾਊਗੀ, ਉਹ ਤੁਹਾਡੇ ਤੇ ਆ। ਫੋਰ ਐਗਜ਼ਾਮਪਲ, ਜੇ ਕੋਈ ਬੰਦਾ ਤੁਹਾਨੂੰ ਗਾਲ ਕੱਢਦਾ, ਉਹ ਹੁਣ ਡਿਪੈਂਡ ਕਰਦਾ ਤੁਸੀਂ ਉਹ ਚੀਜ਼ ਨੂੰ ਕਿਵੇਂ ਰਿਐਕਟ ਕਰਦੇ ਹੋ। ਜੇ ਤੁਸੀਂ ਉਹ ਚੀਜ਼ ਨੂੰ ਬਹੁਤ ਪਰਸਨਲ ਤੌਰ ਤੇ ਰਿਐਕਟ ਕਰਦੇ ਹੋ, ਉਹ ਤੁਹਾਨੂੰ ਵੀ ਅੰਦਰੋਂ ਹਰਟ ਕਰੂਗੀ। ਉਹ ਬੰਦਾ ਜਿਹੜਾ ਗਾਲ ਕੱਢ ਰਿਹਾ ਤੁਹਾਨੂੰ, ਉਹ ਖੁਦ ਆਪਦੇ ਮਨ ਵੱਲੋਂ ਦੁਖੀ ਆ ਤੇ ਉਹ ਆਪਦਾ ਦੁੱਖ ਤੁਹਾਡੇ ਤੱਕ ਪਹੁੰਚਾ ਰਿਹਾ। ਜੇ ਉਹ ਉਹਨੂੰ ਬਿਲਕੁਲ ਤੁਸੀਂ ਅਟੈਂਸ਼ਨ ਨਹੀਂ ਦਿਓਗੇ, ਉਹਨੇ ਹਵਾ 'ਚ ਹੀ ਰਹਿ ਜਾਣਾ, ਉਹ ਤੁਹਾਡੇ ਤੱਕ ਉਹ ਚੀਜ਼ ਪਹੁੰਚੂਗੀ ਨਹੀਂ। ਜੇ ਤੁਸੀਂ ਉਹ ਚੀਜ਼ ਨੂੰ ਅਟੈਂਸ਼ਨ ਦਿਓਗੇ, ਉਹ ਤੁਹਾਨੂੰ ਇੱਕ ਗਾਲ ਕੱਢਦਾ, ਤੁਸੀਂ ਦੋ ਕੱਢੋਗੇ, ਉਹਨੇ ਤੁਹਾਨੂੰ ਆਪਦੇ ਵਾਂਗੂ ਨੈਗੇਟਿਵ ਬਣਾ ਲੈਣਾ। ਉਹਦੀ ਨੈਗੇਟਿਵਿਟੀ, ਉਹਦਾ ਦੁੱਖ ਤੁਹਾਡੇ ਤੱਕ ਵੀ ਪਹੁੰਚੂਗਾ ਤੇ ਤੁਹਾਨੂੰ ਵੀ ਇਫੈਕਟ ਕਰੂਗਾ। ਮੇਬੀ ਮੌਕੇ ਤੇ ਤੁਹਾਨੂੰ ਨਹੀਂ ਇਫੈਕਟ ਕਰੂ, ਪਰ ਬਾਅਦ 'ਚੋਂ ਜਾ ਕੇ ਤੁਸੀਂ ਰੀਅਲਾਈਜ਼ ਕਰੋਗੇ। ਮੇਬੀ ਬਾਅਦ 'ਚੋਂ ਸਾਰਾ ਦਿਨ ਤੁਸੀਂ ਉਹਦੀ ਗੱਲਾਂ ਬਾਰੇ ਸੋਚੀ ਜਾਣਾ, ਤੁਸੀਂ ਹੋਰ ਕੋਈ ਕੰਮ ਨਹੀਂ ਕਰਨਾ ਅਗਲੇ ਦੋ ਤਿੰਨ ਦਿਨਾਂ ਤੱਕ। ਉਹ ਜਿਹੜੀ ਉਹਨੇ ਤੁਹਾਨੂੰ ਗੱਲਾਂ ਕਹੀਆਂ ਨੇ, ਉਹੀ ਗੱਲਾਂ ਲੈ ਕੇ ਤੁਸੀਂ ਦੁਖੀ ਰਹਿਣਾ। ਸੋ ਲੋਕਾਂ ਦੀ ਜਿਹੜੀ ਨੈਗੇਟਿਵਿਟੀ ਆ, ਜੇ ਤੁਸੀਂ ਉਹ ਤੇ ਨਹੀਂ ਰਿਐਕਟ ਕਰੋਗੇ, ਉਹ ਇਦਾਂ ਹੀ ਹਵਾ 'ਚ ਉੱਡ ਜਾਂਦੀ ਆ। ਜਿੰਨਾ ਜ਼ਿਆਦਾ ਪਰ ਤੁਸੀਂ ਰਿਐਕਟ ਕਰੋਗੇ, ਉਨਾ ਜ਼ਿਆਦਾ ਉਹ ਤੁਹਾਡੇ ਅੰਦਰ ਆਊਗੀ ਚੀਜ਼ ਤੇ ਉਨਾ ਜ਼ਿਆਦਾ ਤੁਹਾਨੂੰ ਅੰਦਰ ਉਹ ਚੀਜ਼ ਖਾਊਗੀ। ਇਹ ਚੀਜ਼ ਜੇ ਤੁਸੀਂ ਸਮਝ ਜਾਂਦੇ ਹੋ ਤਾਂ ਤੁਹਾਡੀ ਲਾਈਫ ਬਹੁਤ ਚੇਂਜ ਹੋਣ ਲੱਗ ਜਾਂਦੀ ਆ। ਸੋ ਜਿੱਥੇ ਵੀ ਤੁਹਾਡਾ ਧਿਆਨ ਜਾਂਦਾ, ਜਿੱਥੇ ਵੀ ਤੁਹਾਡੀ ਅਟੈਂਸ਼ਨ ਜਾਂਦੀ ਆ ਨਾ, ਉਹੀ ਚੀਜ਼ਾਂ ਵਧਣਗੀਆਂ। ਇਹ ਸਾਰਾ ਕੁਝ ਹੁਣ ਤੁਹਾਡੇ ਤੇ ਆ, ਤੁਸੀਂ ਕਿਵੇਂ ਇਹ ਚੀਜ਼ ਨੂੰ ਲੈਂਦੇ ਹੋ। ਤੁਹਾਨੂੰ ਰੱਬ ਨੇ ਇੱਕ ਜ਼ਿੰਦਗੀ ਦਿੱਤੀ ਆ, ਇਹ ਇੱਕ ਜ਼ਿੰਦਗੀ ਬਹੁਤ ਕੀਮਤੀ ਆ। ਇਹ ਕੋਈ ਫ੍ਰੀ ਟਰਾਇਲ ਨਹੀਂ ਹੈਗਾ, ਕਿਉਂਕਿ ਇੱਕ ਵਾਰ ਮੁੱਕ ਜਾਂਦੀ ਆ, ਦੁਬਾਰਾ ਨਹੀਂ ਮਿਲਦੀ ਹੈਗੀ। ਜਦੋਂ ਬੰਦੇ ਦੇ ਬਿਲਕੁਲ ਆਖਰੀ ਟਾਈਮ ਹੁੰਦੇ ਨੇ, ਉਦੋਂ ਜੇ ਬੰਦਾ ਇਹ ਸੋਚਦਾ ਵੀ ਮੈਂ ਆਪਦੀ ਜ਼ਿੰਦਗੀ ਆਪਦੇ ਅਸੂਲਾਂ ਦੇ ਹਿਸਾਬ ਨਾਲ ਜਿਉਈ ਆ, ਚਾਹੇ ਉਹਨੇ ਚੰਗੇ ਕੰਮ ਕੀਤੇ ਨੇ, ਚਾਹੇ ਉਹਨੇ ਮਾੜੇ ਕੰਮ ਕੀਤੇ ਨੇ, ਐਟਲੀਸਟ ਉਹ ਇਹ ਚੀਜ਼ ਸੋਚ ਕੇ ਮਰਦਾ ਵੀ ਮੈਂ ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉਈ ਆ, ਜੋ ਮੈਨੂੰ ਵਧੀਆ ਲੱਗਦਾ ਸੀ ਮੈਂ ਉਹੀ ਕੀਤਾ। ਹੁਣ ਦੂਸਰਾ ਬੰਦਾ ਇਹ ਸੋਚਦਾ ਵੀ ਮੈਂ ਆਪਦੀ ਜ਼ਿੰਦਗੀ ਲੋਕਾਂ ਨੂੰ ਖੁਸ਼ ਕਰਦੇ ਕਰਦੇ ਜਿਉਈ ਆ, ਮੈਂ ਸਾਰੀ ਉਮਰ ਬਸ ਲੋਕਾਂ ਨੂੰ ਖੁਸ਼ ਕਰਦੇ ਰਹਿ ਗਿਆ, ਜੋ ਲੋਕ ਚਾਹੁੰਦੇ ਸੀ ਮੈਂ ਉਹੀ ਕੀਤਾ, ਜੋ ਮੈਨੂੰ ਵਧੀਆ ਲੱਗਦਾ ਸੀ, ਜੋ ਮੈਂ ਚਾਹੁੰਦਾ ਸੀ ਉਹ ਮੈਂ ਕੀਤਾ ਹੀ ਨਹੀਂ ਸੀਗਾ। ਇਹ ਉਹਦੇ ਮਨ 'ਚ ਰਿਗਰੈਟ ਰਹਿ ਜਾਂਦਾ। ਇੰਨੀ ਕੁ ਗੱਲ ਤੁਸੀਂ ਸਮਝ ਜਾਓਗੇ, ਤੁਸੀਂ ਆਪਦੀ ਜ਼ਿੰਦਗੀ ਜੇ ਆਪਦੇ ਹਿਸਾਬ ਨਾਲ ਜਿਓਗੇ, ਇਹ ਐਂਡ 'ਚ ਤੁਹਾਡੇ ਮਨ 'ਚ ਰਿਗਰੈਟ ਨਹੀਂ ਰਹੂਗਾ, ਕਿਉਂਕਿ ਇਹ ਸਭ ਤੋਂ ਬੜਾ ਰਿਗਰੈਟ ਹੁੰਦਾ ਲੋਕਾਂ ਦੇ ਮਨ 'ਚ ਜਦੋਂ ਬਿਲਕੁਲ ਉਹ ਆਪਦੇ ਆਖਰੀ ਟਾਈਮਾਂ 'ਚ ਹੁੰਦੇ ਨੇ ਵੀ ਮੈਂ ਸਾਰੀ ਉਮਰ ਲੋਕਾਂ ਨੂੰ ਹੀ ਖੁਸ਼ ਕਰਦੇ ਰਹਿ ਗਿਆ, ਮੇਰੀ ਖੁਸ਼ੀ ਬਾਰੇ ਤਾਂ ਮੈਂ ਕਦੇ ਸੋਚਿਆ ਹੀ ਨਹੀਂਗਾ। ਜਿਹੜੇ ਲੋਕ ਸਭ ਤੋਂ ਜ਼ਿਆਦਾ ਲੋਕਾਂ ਨਾਲ ਚਲਾਕੀਆਂ ਕਰਦੇ ਨੇ, ਲੋਕਾਂ ਨਾਲ ਧੋਖੇ ਕਰਦੇ ਨੇ ਤੇ ਆਪਦੇ ਮਨ 'ਚ ਐਂ ਸੋਚਦੇ ਨੇ ਵੀ ਅਸੀਂ ਸਭ ਤੋਂ ਜ਼ਿਆਦਾ ਸਮਾਰਟ ਆ, ਉਹ ਸਭ ਤੋਂ ਜ਼ਿਆਦਾ ਕਮਜ਼ੋਰ ਬੰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਕਰਨ ਦੀ ਲੋੜ ਆ ਆਪਦੇ ਆਪ ਨੂੰ ਸਾਬਿਤ ਕਰਨ ਦੀ। ਜਿਹੜਾ ਬੰਦਾ ਆਪਦੀ ਜ਼ਿੰਦਗੀ 'ਚ ਖੁਸ਼ ਆ, ਉਹਨੂੰ ਕੋਈ ਕਿਸੇ ਨਾਲ ਮਤਲਬ ਨਹੀਂ ਹੈਗਾ। ਉਹ ਆਪਦੀ ਜ਼ਿੰਦਗੀ ਜਿਉਂਦਾ, ਆਪਦੀ ਜ਼ਿੰਦਗੀ 'ਚ ਮਸਤ ਆ, ਕਿਸੇ ਨਾਲ ਉਹਨੂੰ ਮਾੜਾ ਕਰਨ ਦੀ ਲੋੜ ਨਹੀਂ, ਕਿਸੇ ਨਾਲ ਚਲਾਕੀਆਂ ਕਰਨ ਦੀ ਲੋੜ ਨਹੀਂ, ਉਹਨੂੰ ਇਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਨਾ ਉਹਨੂੰ ਕੁਝ ਸਾਬਿਤ ਕਰਨ ਦੀ ਲੋੜ ਆ ਕਿਸੇ ਨੂੰ ਵੀ ਮੈਂ ਕੀ ਚੀਜ਼ ਆ। ਜਿਹੜੇ ਸਭ ਤੋਂ ਜ਼ਿਆਦਾ ਅਟੈਂਸ਼ਨ ਚਾਹੁੰਦੇ ਨੇ ਵੀ ਸਾਰਿਆਂ ਦੀ ਨਿਗਾਹ ਮੇਰੇ ਤੇ ਹੋਵੇ, ਸਾਰੇ ਬਸ ਮੇਰੀ ਵਾਹ ਵਾਹ ਕਰਨ, ਉਹ ਸਭ ਤੋਂ ਜ਼ਿਆਦਾ ਕਮਜ਼ੋਰ ਲੋਕ ਹੁੰਦੇ ਨੇ। ਸੋ ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਤੁਹਾਨੂੰ ਹਰਟ ਮੇਬੀ ਕਰਨਗੀਆਂ, ਕਿਉਂਕਿ ਉਹ ਆਪਦਾ ਜਿਹੜਾ ਦੁੱਖ ਆ ਉਹਨਾਂ ਦੇ ਅੰਦਰ ਭਰਿਆ ਹੋਇਆ ਉਹ ਤੁਹਾਡੇ ਤੇ ਸਿੱਟ ਰਹੇ ਨੇ। ਸੋ ਜਿੰਨੀਆਂ ਵੀ ਉਹ ਗੱਲਾਂ ਕਹਿੰਦੇ ਨੇ, ਉਹ ਗੱਲਾਂ ਹਵਾ 'ਚ ਹੀ ਛੱਡ ਦਿਓ, ਆਪਦੇ ਅੰਦਰ ਤੱਕ ਨਾ ਲੈ ਕੇ ਆਓ। ਜੋ ਵੀ ਉਹ ਤੁਹਾਨੂੰ ਕਹਿੰਦੇ ਨੇ, ਤੁਹਾਨੂੰ ਚੰਗਾ ਬੋਲਣਗੇ, ਤੁਹਾਨੂੰ ਮਾੜਾ ਕਹਿਣਗੇ, ਭਾਵੇਂ ਉਹਨਾਂ ਦੀ ਗਲਤੀ ਹੋਵੇ, ਉਹ ਤੁਹਾਡੇ 'ਚ ਹੀ ਗਲਤੀ ਕੱਢਣਗੇ। ਜਿੰਨਾ ਜ਼ਿਆਦਾ ਤੁਸੀਂ ਉਹਨਾਂ ਦੀ ਗੱਲਾਂ ਤੇ ਅਟੈਂਸ਼ਨ ਦਿਓਗੇ ਨਾ, ਉਨਾ ਜ਼ਿਆਦਾ ਤੁਸੀਂ ਬੈਡ ਫੀਲ ਕਰੋਗੇ, ਜੋ ਕਿ ਉਹਨਾਂ ਦਾ ਮਕਸਦ ਆ।
ਤੁਹਾਨੂੰ ਬੈਡ ਫੀਲ ਕਰਾਉਣਾ। ਬਹੁਤ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਜੋ ਤੁਹਾਨੂੰ ਜ਼ਿੰਦਗੀ 'ਚ ਪਿੱਛੇ ਹੋਲਡ ਕਰਕੇ ਰੱਖਦੀਆਂ ਨੇ, ਜੋ ਤੁਹਾਨੂੰ ਬਿਲਕੁਲ ਅੱਗੇ ਨਹੀਂ ਵਧਣ ਦਿੰਦੀਆਂ। ਇਹ ਤੁਹਾਡੀਆਂ ਕਮਜ਼ੋਰੀਆਂ ਨੇ। ਜੇ ਤੁਸੀਂ ਆਪਦੀਆਂ ਕਮਜ਼ੋਰੀਆਂ ਨੂੰ ਕਾਬੂ 'ਚ ਲੈ ਆਓਗੇ ਨਾ, ਤੁਸੀਂ ਜ਼ਿੰਦਗੀ 'ਚ ਬਹੁਤ ਅੱਗੇ ਜਾਓਗੇ। ਫੋਰ ਐਗਜ਼ਾਮਪਲ, ਜੇ ਤੁਹਾਡੇ ਬਹੁਤ ਬੜੇ ਸੁਪਨੇ ਨੇ, ਉਹ ਸੁਪਨਿਆਂ ਨੂੰ ਕਿਉਂ ਨਹੀਂ ਜ਼ਿਆਦਾਤਰ ਲੋਕ ਫੋਲੋ ਕਰਦੇ? ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਲੋਕ ਸਾਡੇ 'ਚ ਬਲੀਵ ਨਹੀਂ ਕਰਦੇ। ਜੇ ਲੋਕ ਨਹੀਂ ਸਾਡੇ 'ਚ ਬਲੀਵ ਕਰਦੇ ਵੀ ਅਸੀਂ ਉਹ ਚੀਜ਼ ਕਰ ਪਾਵਾਂਗੇ, ਤਾਂ ਅਸੀਂ ਵੀ ਨਹੀਂ ਆਪਦੇ ਆਪ 'ਚ ਬਲੀਵ ਕਰਾਂਗੇ ਵੀ ਸਾਤੋਂ ਉਹ ਚੀਜ਼ ਹੋ ਜੂ। ਉਹ ਇਹੀ ਡਰ ਉਹਨਾਂ ਦੇ ਮਨ 'ਚ ਆ, ਮੇਬੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਪੋਟੈਂਸ਼ੀਅਲ ਆ, ਪਰ ਜਿਹੜਾ ਡਰ ਆ ਨਾ, ਉਹ ਉਹਨਾਂ ਨੂੰ ਪਿੱਛੇ ਹੋਲਡ ਕਰਕੇ ਰੱਖਦਾ। ਜੇ ਜਿਹੀ ਮਰਜ਼ੀ ਚੀਜ਼ ਤੁਸੀਂ ਕਰੋਗੇ ਨਾ ਲਾਈਫ 'ਚ, ਲੋਕ ਫਿਰ ਵੀ ਤੁਹਾਨੂੰ ਮਾੜਾ ਕਹਿਣਗੇ, ਲੋਕ ਫਿਰ ਵੀ ਤੁਹਾਡੇ 'ਚ ਕਮੀਆਂ ਕੱਢਣਗੇ। ਕਦੇ ਵੀ ਤੁਸੀਂ ਸਾਰੀ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ। ਇੱਕੋ ਹੀ ਚੀਜ਼ ਆ ਇਹ ਦੁਨੀਆ ਤੇ ਜੋ ਕਿ ਇੰਪੋਸੀਬਲ ਆ, ਉਹ ਇਹ ਆ ਵੀ ਹਰ ਕੋਈ ਬੰਦੇ ਨੂੰ ਤੁਸੀਂ ਖੁਸ਼ ਕਰ ਦੋਗੇ। ਜਿੰਨਾ ਜ਼ਿਆਦਾ ਤੁਸੀਂ ਤਰੱਕੀ ਕਰੋਗੇ, ਜਿੰਨਾ ਜ਼ਿਆਦਾ ਅੱਗੇ ਵਧੋਗੇ ਨਾ, ਓਨਾ ਘੱਟ ਖੁਸ਼ ਹੋਣਗੇ ਲੋਕ ਤੁਹਾਨੂੰ ਦੇਖ ਕੇ। ਸੋ ਮੈਟਰ ਨਹੀਂ ਕਰਦਾ, ਜਿਹੜੇ ਵੀ ਤੁਹਾਡੇ ਸੁਪਨੇ ਨੇ, ਤੁਸੀਂ ਆਪਦੇ ਸੁਪਨਿਆਂ ਨੂੰ ਫੋਲੋ ਕਰੋ, ਲੋਕਾਂ ਦੇ ਓਪੀਨੀਅਨਾਂ ਬਾਰੇ ਨਾ ਸੋਚੋ, ਕਿਉਂਕਿ ਇੱਕ ਵਾਰ ਤੁਸੀਂ ਸਕਸੈਸਫੁਲ ਹੋ ਜਾਂਦੇ ਹੋ, ਇੱਕ ਵਾਰ ਤੁਸੀਂ ਕਾਮਯਾਬੀ ਹਾਸਿਲ ਕਰ ਲੈਂਦੇ ਹੋ, ਉਹੀ ਬੰਦੇ ਜਿਹੜੇ ਇੱਕ ਟਾਈਮ ਤੁਹਾਨੂੰ ਡਿਮੋਟੀਵੇਟ ਕਰਦੇ ਸੀ, ਤੁਹਾਡੇ 'ਚ ਕਮੀਆਂ ਕੱਢਦੇ ਸੀ, ਉਹੀ ਲੋਕ ਤੁਹਾਡੇ ਤੋਂ ਸਲਾਹਾਂ ਲੈਣਗੇ, ਤੁਹਾਡੇ ਅੱਗੇ ਪਿੱਛੇ ਫਿਰਨਗੇ, ਤੁਹਾਡੇ ਤੋਂ ਪੁੱਛਣਗੇ ਵੀ ਯਾਰ ਅਸੀਂ ਵੀ ਕੁਛ ਕਰਨਾ, ਸਾਨੂੰ ਵੀ ਸਲਾਹ ਦਿਓ, ਸਾਡੇ ਵੀ ਥੋੜ੍ਹੀ ਜਿਹੀ ਮਦਦ ਕਰੋ। ਉਹੀ ਲੋਕ ਹੋਣਗੇ ਜਿਹੜੇ ਇੱਕ ਟਾਈਮ ਤੁਹਾਡੇ 'ਚ ਕਮੀਆਂ ਕੱਢਦੇ ਸੀ ਵੀ ਲੈ ਵੱਡਾ ਆਇਆ ਕਰਨ ਨੂੰ ਫਿਰਦਾ, ਇਹਦੇ 'ਚ ਕਿਹੜਾ ਕੋਈ ਹੈਗਾ, ਤੇਰੇ ਤੋਂ ਕੁਛ ਨਹੀਂ ਹੋਣਾ। ਉਹੀ ਸੇਮ ਬੰਦੇ ਹੋਣਗੇ। ਹਰ ਕੋਈ ਬੰਦੇ ਦੀ ਲਾਈਫ 'ਚ ਯਾਰ ਸੁਪਨੇ ਹੁੰਦੇ ਨੇ, ਹਰ ਕੋਈ ਬੰਦਾ ਕੁਛ ਨਾ ਕੁਛ ਕਰਨਾ ਚਾਹੁੰਦਾ ਹੁੰਦਾ, ਹਰ ਕਿਸੇ ਦੇ ਸੁਪਨੇ ਹੁੰਦੇ ਨੇ, ਇਹ ਚੀਜ਼ ਨੈਚੁਰਲ ਆ। ਉਹ ਸੁਪਨਿਆਂ ਨੂੰ ਫੋਲੋ ਕਰੋ, ਪਹਿਲਾ ਸਟੈਪ ਚੱਕੋ। ਜ਼ਿਆਦਾਤਰ ਲੋਕ ਪਹਿਲਾ ਕਦਮ ਤਾਂ ਹੀ ਨਹੀਂ ਚੱਕ ਪਾਉਂਦੇ ਵੀ ਪਤਾ ਨਹੀਂ ਉਹ ਡਰ ਬਾਰੇ, ਉਹਨਾਂ ਦੇ ਵਿੱਚ ਡਰ ਹੁੰਦਾ ਵੀ ਪਤਾ ਨਹੀਂ ਬਾਕੀ ਸਾਰੇ ਸਾਡੇ ਆਲੇ ਦੁਆਲੇ ਕਿਵੇਂ ਉਹ ਚੀਜ਼ ਨੂੰ ਰਿਐਕਟ ਕਰਨਗੇ। ਸੋ ਇਹ ਬਿਲਕੁਲ ਮੈਟਰ ਨਹੀਂ ਕਰਦਾ, ਕਿਉਂਕਿ ਜੇ ਇਸ ਹਿਸਾਬ ਨਾਲ ਦੂਜਿਆਂ ਦੇ ਹਿਸਾਬ ਨਾਲ ਤੁਸੀਂ ਚੱਲੋਗੇ ਨਾ, ਤਾਂ ਤੁਸੀਂ ਜ਼ਿੰਦਗੀ 'ਚ ਕਿਤੇ ਨਹੀਂ ਪਹੁੰਚਣਾ ਹੈਗਾ। ਜੇ ਜ਼ਿੰਦਗੀ 'ਚ ਤੁਸੀਂ ਕਰਨਾ ਚਾਹੁੰਦੇ ਹੋ ਕੁਛ, ਤਾਂ ਆਪਦੇ ਅੰਦਰਲੀ ਆਵਾਜ਼ ਸੁਣੋ। ਤੁਹਾਡੇ ਅੰਦਰਲੀ ਆਵਾਜ਼ ਕੋਈ ਚੀਜ਼ ਚਾਹੁੰਦੀ ਆ, ਜੇ ਤੁਹਾਡੇ ਮਨ ਵਿੱਚ ਉਹ ਸੁਪਨਾ ਆ ਨਾ, ਉਹ ਤੁਹਾਡੇ ਅੰਦਰਲੀ ਆਵਾਜ਼ ਤੁਹਾਨੂੰ ਕਹਿ ਰਹੀ ਆ ਵੀ ਤੁਸੀਂ ਉਹ ਚੀਜ਼ ਕਰ ਸਕਦੇ ਹੋ। ਜਿਹੜਾ ਤੁਹਾਡੇ ਕੋਲ ਟਾਈਮ ਆ, ਉਹ ਤੁਹਾਨੂੰ ਪਤਾ ਨਹੀਂਗਾ ਵੀ ਕਿੰਨਾ। ਹਰ ਕੋਈ ਬੰਦਾ ਚਾਹੁੰਦਾ ਨਾ ਮੈਂ ਸੌ ਸਾਲ ਜਿਉਵਾਂ, ਪਰ ਅਸਲ 'ਚ ਕਿਸੇ ਨੂੰ ਪਤਾ ਨਹੀਂ ਨਾ ਵੀ ਕਦੋਂ ਤੱਕ ਉਹਦੀ ਜ਼ਿੰਦਗੀ ਦਾ ਟਾਈਮ ਲਿਖਿਆ ਹੋਇਆ। ਚਾਹੁੰਦਾ ਤਾਂ ਹਰ ਕੋਈ ਆ ਮੈਂ ਬਹੁਤ ਲੰਬੀ ਉਮਰ ਹੋਵੇ, ਪਰ ਮੇਬੀ ਰੱਬ ਨੇ ਪੰਜਾਹ ਸਾਲ ਤੱਕ ਲਿਖੀ ਹੋ ਸਕਦੀ ਆ। ਸੋ ਆਪਦੇ ਇਹ ਜਿੰਨਾ ਟਾਈਮ ਤੁਹਾਡੇ ਕੋਲ ਹੈਗਾ, ਇਹ ਤੁਸੀਂ ਆਪਦਾ ਵੇਸਟ ਨਾ ਕਰੋ ਫਾਲਤੂ ਚੀਜ਼ਾਂ ਤੇ, ਕਿਉਂਕਿ ਐਂਡ 'ਚ ਤੁਸੀਂ ਰਿਗਰੈਟ ਕਰੋਗੇ। ਜਿਹੜੇ ਲੋਕ ਤੁਹਾਨੂੰ ਬੋਲਦੇ ਨੇ, ਉਹਨਾਂ ਨੇ ਤਾਂ ਜ਼ਿੰਦਗੀ 'ਚ ਕੁਝ ਕਰਨਾ ਨਹੀਂਗਾ, ਪਰ ਤੁਸੀਂ ਉਹਨਾਂ ਵਰਗੇ ਨਾ ਬਣੋ। ਬਾਕੀ ਕਈ ਲੋਕ ਕਹਿੰਦੇ ਹੁੰਦੇ ਨੇ ਵੀ ਵੀਰ ਰੋਜ਼ ਵੀਡੀਓ ਪਾਇਆ ਕਰ ਹਨਾ, ਹੋਰ ਜ਼ਿਆਦਾ ਸਾਨੂੰ ਕੰਟੈਂਟ ਚਾਹੀਦਾ। ਚਲੋ ਸਭ ਤੋਂ ਪਹਿਲਾਂ ਮੈਂ ਅਪਰੀਸ਼ੀਏਟ ਕਰਦਾ ਹਨਾ ਵੀ ਮੇਰੀਆਂ ਵੀਡੀਓ ਤੁਹਾਨੂੰ ਪਸੰਦ ਨੇ। ਜਿਹੜੀਆਂ ਵੀ ਮੈਂ ਵੀਡੀਓ ਪਾਉਣਾ ਨਾ ਯਾਰ, ਇਹ ਇੱਕ ਮੇਰਾ ਸ਼ੌਂਕ ਆ, ਇੱਦਾਂ ਨੀਗਾ ਵੀ YouTube ਦੇ ਸਿਰ ਤੋਂ ਮੇਰਾ ਘਰ ਚੱਲਦਾ, ਮੈਂ ਕੋਈ ਪੈਸਿਆਂ ਲਈ ਕਰਦਾ। ਜਿੱਦਾਂ ਦੀ ਮੈਂ ਵੀਡੀਓ ਪਾਉਣਾ, ਮੈਂ ਆਪਦੇ ਮਨ ਦੀਆਂ ਗੱਲਾਂ ਦੱਸਦਾ, ਮਨ ਦੀਆਂ ਗੱਲਾਂ ਸ਼ੇਅਰ ਕਰਦਾ, ਇੱਦਾਂ ਹੋਪ ਕਰਦਾ ਵੀ ਇਹ ਗੱਲਾਂ ਨਾਲ ਮੇਬੀ ਕਿਸੇ ਦਾ ਵਧੀਆ ਦਿਨ ਨਿਕਲ ਸਕਦਾ, ਇਹ ਗੱਲਾਂ ਸੁਣ ਕੇ ਮੇਬੀ ਕਿਸੇ ਦਾ ਮਨ ਖੁਸ਼ ਹੋ ਸਕਦਾ ਹਨਾ। ਐਂ ਜੇ ਮੈਂ ਹੁਣ ਪੈਸਿਆਂ ਲਈ ਕਰਦਾ ਹੋਵਾਂ, ਮੈਂ ਤਾਂ ਬੇਫਜ਼ੂਲ ਫਾਲਤੂ ਵੀਡੀਓ ਬਹੁਤ ਪਾ ਸਕਦਾ, ਜਿਵੇਂ ਹੋਰ ਲੋਕ ਪਾਉਂਦੇ ਨੇ। ਮੈਂ ਰੋਜ਼ ਦਸ ਦਸ ਵੀਡੀਓ ਅਪਲੋਡ ਕਰ ਸਕਦਾ, ਪਰ ਮੈਨੂੰ ਲੋੜ ਨਹੀਂ, ਕਿਉਂਕਿ ਆਪਾਂ ਇਹ ਮੈਂ ਪ੍ਰੋਫੈਸ਼ਨਲ ਯੂਟਿਊਬਰ ਨਹੀਂ ਹੈਗਾ, ਇਹ ਪ੍ਰੋਫੈਸ਼ਨ ਦੇ ਤੌਰ ਤੇ ਨਹੀਂ ਮੈਂ ਕਰਦਾ, ਮੈਂ ਇਕੱਲਾ ਪੈਸ਼ਨ ਦੇ ਤੌਰ ਤੇ ਆ, ਹਨਾ, ਇੱਕ ਸ਼ੌਂਕ ਆ ਆਪਾਂ ਨੂੰ। ਤੇ ਬਾਕੀ ਮੈਂ ਕੋਸ਼ਿਸ਼ ਕਰਦਾ ਹੁੰਦਾ ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ, ਕਿਉਂਕਿ ਸਕੈਜੂਅਲ ਹੀ ਇੰਨਾ ਜ਼ਿਆਦਾ ਬਿਜ਼ੀ ਆ, ਮੇਰੇ ਆਪਦੇ ਵੀ ਬਿਜ਼ਨਸ ਨੇ ਜੋ ਮੈਂ ਦੇਖਣੇ ਹੁੰਦੇ ਨੇ, ਸੋ ਉਹ 'ਚੋਂ ਜਦੋਂ ਵੀ ਮੈਨੂੰ ਟਾਈਮ ਮਿਲਦਾ ਉਹ ਮੈਂ YouTube ਲਈ ਵੀਡੀਓ ਬਣਾ ਲੈਂਦਾ। ਸੋ ਇਹ ਮੈਨੂੰ ਚੀਜ਼ ਸੁਣ ਕੇ ਵਧੀਆ ਚਲੋ ਲੱਗਦਾ ਵੀ ਮੇਰੀਆਂ ਵੀਡੀਓ ਤੁਹਾਨੂੰ ਪਸੰਦ ਨੇ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹੁੰਨਾ ਵੀ ਆਮ ਐਵਰੇਜ ਨੂੰ ਕੁਛ ਆਪਾਂ ਡਿਫਰੈਂਟ ਲੈ ਕੇ ਆਈਏ, ਕੋਈ ਅਲੱਗ ਦੀ ਚੀਜ਼ ਲੈ ਕੇ ਆਈਏ, ਨਹੀਂ ਤਾਂ ਬਾਕੀ ਸਾਰੇ ਲੋਕਾਂ ਵਾਂਗੂ ਆਪਾਂ ਵੀ ਐਂ ਫਾਲਤੂ ਬੇਕਾਰ ਵੀਡੀਓ ਪਾ ਸਕਦੇ ਹਾਂ, ਹਨਾ, ਡਬਲ ਮੀਨਿੰਗ ਗੱਲਾਂ ਆਪਾਂ ਵੀ ਕਹਿ ਕੇ ਵਿਊ ਲੈ ਸਕਦੇ ਹਾਂ, ਪਰ ਉਹ ਆਪਣੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਹੈਗੀ। ਆਪਾਂ ਨੂੰ ਉਹ ਚੀਜ਼ਾਂ ਨਹੀਂ ਚਾਹੀਦੀਆਂ, ਨਾ ਆਪਾਂ ਉਹ ਚੀਜ਼ਾਂ ਕਹਿ ਕੇ ਕੋਈ ਪੈਸਾ ਕਮਾਉਣਾ, ਆਪਾਂ ਨੂੰ ਉਹ ਚੀਜ਼ਾਂ ਦੇ ਸ਼ੌਂਕ ਨਹੀਂ ਗੇ। ਕੋਈ ਚੀਜ਼ ਕਰਨੀ ਆ ਤਾਂ ਚੰਗੀ ਕਰੋ। ਮੈਂ ਹੋਪ ਕਰਦਾ ਇਹ ਵੀਡੀਓ ਜਿਹੜੀਆਂ ਮੈਂ ਪਾਉਂਦਾ ਹੁੰਨਾ ਤੁਹਾਨੂੰ ਵਧੀਆ ਲੱਗਣ। ਚਲੋ ਤੁਹਾਡੀ ਰਿਕੁਐਸਟ ਹੁੰਦੀ ਆ, ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹਨਾ ਵੀ ਅਪ ਟੂ ਡੇਟ ਰਹਾਂ, ਹਫ਼ਤੇ ਬਾਅਦ ਐਟਲੀਸਟ ਇੱਕ ਵੀਡੀਓ ਆ ਜਾ ਕਰੇ ਵੀ ਚੈਨਲ ਅਪਡੇਟ ਰਹਿੰਦਾ। ਬਾਕੀ ਜਿੰਨੇ ਵੀ ਲੋਕ ਰੈਗੂਲਰ ਆਪਣਾ ਕੰਟੈਂਟ ਦੇਖਦੇ ਨੇ, ਮੇਰੇ ਵੱਲੋਂ ਤੁਹਾਡੇ ਲਈ ਬਹੁਤ ਸਾਰਾ ਪਿਆਰ ਹਨਾ, ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਇਦਾਂ ਦਾ ਹੋਰ ਕੰਟੈਂਟ ਚਾਹੀਦਾ ਤਾਂ ਜਰੂਰ ਮੈਨੂੰ ਕਮੈਂਟਸ ਵਿੱਚ ਲਿਖਿਆ ਕਰੋ, ਆਪਾਂ ਉੱਦਾਂ ਦੀ ਵੀਡੀਓ ਫਿਰ ਲਿਆਇਆ ਕਰਾਂਗੇ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰ ਦਿਓ, ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।